ਜਪਨੂਰ ਕਿਸੇ ਨੇ ਹੱਥ ਨਹੀਂ ਪਾਇਆ, ਆਪਣੇ ਆਪ ਖੜਾ ਹੈ। ਜਪਨੂਰ ਟੋਕਰੀ ਦੇ ਨਾਲ ਖੜਾ ਹੋਇਆ ਵਾ। ਆਹ ਦੇਖੋ, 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 ਇਹਨੂੰ 5 ਮਿੰਟ ਹੋ ਗਏ ਪੂਰਾ ਖੜੇ ਨੂੰ, ਆਪਣੇ ਆਪ ਖੜਾ ਹੈ। ਜਪਨੂਰ ਸਾਡਾ ਪਿੱਛੇ ਝਾਕਦਾ ਟਿੱਡਾ ਜਿਹਾ। ਹਾਂ, ਜਪਨੂਰ ਮੇਰਾ ਆਪਣੇ ਆਪ ਖੜਾ ਹੋਇਆ ਵਾ। ਜਪਨੂਰ ਆਪਣੇ ਆਪ ਖੜਾ, ਲਓ ਦੇਖੋ, ਜਪਨੂਰ ਸਾਡਾ ਆ ਟੋਕਰੀ ਦੇ ਨਾਲ ਖੜਾ, ਦੇਖ ਲਓ, ਲੈ ਝੂਠ ਨਹੀਂ ਮਾਰਦੇ ਅਸੀਂ। ਆਪੇ ਖੜੀ ਹੋਈ ਆ।
तुम्हें मेरी प्यार से भरी हुई बात
ਘੱਟੋ ਘੱਟ 2-3 ਮਿੰਟ ਹੋ ਗਏ ਇਹਨੂੰ ਖੜੀ ਨੂੰ।
तुम सब के सब
ਚੱਲ ਲਾ ਲਈ, ਨਹੀਂ ਤਾਂ ਸ਼ੀਟ ਵੀ ਹੈਗੀ ਆ।
ਆਹ ਦੇਖੋ, ਇਹ ਟੋਕਰੀ ਦੇ ਨਾਲ ਖੜੀ ਆ।
ਤੇ ਜੇ ਮੈਂ ਟੋਕਰੀ ਫੜੀ ਹੋਈ ਹੈ ਤਾਂ ਸਪੋਰਟ ਪਾ ਲਈਏ, ਜੇ ਟੋਕਰੀ ਨਾ ਕਰਾਂ ਤੇ ਅੱਗੇ ਜਾਵੇ ਆ। ਬਸ, ਬਹਿ ਜਾਓ ਹੁਣ, ਬਹਿ ਜਾਓ ਪੁੱਤ ਜੀ, ਬਹਿ ਜਾਓ।
ਖੜਾ ਤੂੰ? ਖੜ ਗਿਆ ਮੇਰਾ ਪੁੱਤ ਬਈ, ਖੜ ਗਿਆ। ਇਹ ਖੜਾ ਮੇਰਾ ਪੁੱਤ।
ਬੈੱਡ ਦੀ ਢੋ ਦੇ ਨਾਲ ਖੜੀ ਹੋਈ।
ਬੋਲ ਆ ਗਈ, ਆ ਗਈ, ਬੋਲ ਲੈ ਲਓ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਬੋਲ। ਲੈਣੀ ਆ? ਬੋਲ ਲੈਣੀ ਆ?
ਮੇਰਾ ਸਿਰ ਪੀੜ ਹੋ ਗਿਆ।
ਨੂਰੇ, ਖੜਾ ਹੋ।
ਫਫੜਾਣਾ ਕੀ ਹੈਗਾ? ਇਹਦੀ ਕਾਸਟ ਹੈ ਫਫੜਾਣਾ।
ਇਹਦੇ ਵਿੱਚ ਵੀ ਹੋਣਗੇ।
ਜਾ ਰਿਹਾ ਲੈ।
ਨੂਰੇ।
ਜਾ, ਜਾ।
ਜਪਨੂਰੇ।
ਜਾ। ਓਏ, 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 ਗੰਦਾ ਬੱਚਾ, ਨਿੰਨੀਆਂ ਕਰ ਲੋ, ਮੈਨੂੰ ਵੀ ਆਰਾਮ ਕਰ ਲੋ, ਮੈਂ ਵੀ ਆਰਾਮ ਕਰ ਲਾਂ।
ਉੱਠੀ ਵੀ ਕਿੰਨੇ ਵਜੇ ਦੀ ਹੈ ਇਹ?
ਸਵੇਰ ਦੀ ਉੱਠੀ, ਇਹ ਵਿੱਚ ਸੁੱਤੀ ਹੈ, 5-10 ਮਿੰਟ ਸਿਰਫ ਸੁੱਤੀ ਹੈ। ਉਹ ਵੀ ਝੋਲੀ ਝੋਲੀ ਚ ਸੁੱਤੀ ਮੇਰੇ 5-10 ਮਿੰਟ।
ਕਿ ਇਦਾਂ ਹੀ ਕਰਦੇ ਹੁੰਦੇ ਅਸੀਂ। ਹਾਂ, ਇਦਾਂ ਹੀ ਕਰਦੇ ਹੁੰਦੇ ਆ।
ਮੇਰੀ ਕਮਰ ਅੱਡੀ ਹੁਣ ਜਵਾਬ ਦਿੱਤੀ ਹੋਈ ਨਾ ਮੈਨੂੰ, ਐ ਥੋੜਾ ਜਿਹਾ ਸੋ ਜੇ ਤੇ ਮੈਂ ਵੀ ਆਰਾਮ ਕਰ ਲਾਂ।
ਹੈਲੋ।
ਮੱਟਾ, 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 ਮੱਟਾ ਖਾ।
ਹੁਣ ਅਸੀਂ ਪਿਓ ਧੀ ਨਹਾਉਣ ਦੀ ਤਿਆਰੀ ਕਰ ਰਹੇ ਹਾਂ। ਜਪਨੂਰ, ਨਹਾਉਣਾ ਪੁੱਤ? ਹੈਂ? ਇਹ ਟਿਊਨ ਤਾਂ ਐਂ ਹੁੰਦੀ ਆ ਸਾਡੀ ਤਾਂ, ਸਾਡੀ ਤਾਂ ਆਵਾਜ਼ ਜੇ ਜੀ ਮਿੱਠੀ ਮਿੱਠੀ, ਉਹ ਜੀ ਕੋਈ ਨਿਕਲਣੀ ਆ ਭਾਈ, ਆਨੇ ਜੇ ਨਾ ਕੱਢ ਮੇਰੇ ਲਈ, ਡਰਾਇਆ ਨਾ ਕਰ ਮੈਨੂੰ, ਠੀਕ ਹੈ ਨਾ? ਡਰਨ ਵਾਲੇ ਚੋਂ ਹੈ ਨਹੀਂ ਮੈਂ।
ਹੁਣ ਅਸੀਂ ਆਹ ਕਰਨ ਵਾਲੇ ਆਂ, ਹੁਣ ਅਸੀਂ ਆਹ ਕਰਨ ਵਾਲੇ ਆਂ।
ਜਪਨੂਰ, ਚਲੋ ਮਾਲਸ਼ ਮੂਲਸ਼ ਕਰਕੇ ਤੇ ਨਹਾਈਏ ਆਪਾਂ। ਨਹਾਈ ਕਰਨੀ ਆ? ਹੈਂ ਨੂਰੇ, ਨਹਾਈ ਕਰੂਗਾ ਮੇਰਾ ਪੁੱਤ? ਉਹ ਮੇਰਾ ਪੁੱਤ ਨਹਾਈ ਕਰੂਗਾ।
ਫਿਰ ਵਾਕਰ 'ਚ ਝੂਟੇ ਵੀ ਲੈਣੇ ਆ, ਫਿਰ ਪ੍ਰਾਈਮ 'ਚ ਆਪਾਂ ਬਾਜ਼ਾਰ ਚੱਲਾਂਗੇ। ਚੱਲੇਗਾ? ਹੈਂ?
ਮੈਂ ਲੈ ਕੇ ਜਾਵਾਂਗੀ।
ਹਾਂ।
ਤੇ ਸਬਜ਼ੀ ਕਦੋਂ ਬਣਾਣੀ ਹੈ?
ਸਬਜ਼ੀ ਆਪੇ ਬਣਾਊ।
ਕਿਹੜੀ?
ਜਿਹਨੇ ਬਣਾਉਣੀ ਆ। ਤੂੰ ਤੀ ਕਰੀ ਜਾਨਾ, ਮੈਂ ਕੀ ਕਰੀ ਜਾਨਾ? ਸਤਿ ਸ਼੍ਰੀ ਅਕਾਲ ਕਰੋ। ਵਾਹਿਗੁਰੂ।
ਰਸੋਈ ਦਾ ਕੰਮ ਫੇਰ ਰਹਿ ਜਾਂਦਾ।
ਵਾਹਿਗੁਰੂ। ਹਾਂ, ਵਾਹਿਗੁਰੂ, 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 ਵਾਹਿਗੁਰੂ।
ਆਪ ਆਪਣੀ
ਵਾਹਿਗੁਰੂ ਬੋਲੋ, ਵਾਹਿਗੁਰੂ।
ਜਪਨੂਰ।
ਵਾਹਿਗੁਰੂ ਜੀ।
ਜਪੋ ਜਪੋ ਵਾਹਿਗੁਰੂ।
ਵਾਹਿਗੁਰੂ ਬੋਲੋ।
ਜਪਨੂਰ, ਵਾਹਿਗੁਰੂ ਬੋਲੋ, ਵਾਹਿਗੁਰੂ ਵਾਹਿਗੁਰੂ, ਜਪੋ ਜਪੋ।
ਚਲੋ ਫਿਰ ਸਬਜ਼ੀ ਸੁਬਜ਼ੀ ਕੱਟਣੀ ਆ ਤੇ ਚਲੋ ਮਾਲਸ ਮੂਲਸ ਕਰਕੇ ਆਪਾਂ ਨਹਾਈਏ, ਠੀਕ ਹੈ? ਤੇ ਮੈਂ ਸਬਜ਼ੀ ਸੁਬਜ਼ੀ ਕੱਟ ਦਿੰਨਾ।
ਸੀਟੀਆਂ ਨਹੀਂ ਵੱਜਦੀਆਂ। ਦਾਲ ਦਿਖਾਇਓ ਮੈਨੂੰ ਜਰਾ।
ਤੂੰ ਐ ਕਰ, ਮੈਂ ਦਾਲ ਉਧਰ ਤੇਰੀ, ਮੈਂ ਇੱਧਰ ਤੜਕਾ ਲਾਉਣਾ, ਤੂੰ ਮੂੰਹ ਨਾਲ ਸੀਟੀਆਂ ਮਾਰ ਲਾ। ਸਾਰਾ ਰਹਿ
ਅੱਜ ਸਾਨੂੰ ਕੜਾਈ 'ਚ ਦਾਲ ਬਣਾਉਣੀ ਪੈ ਰਹੀ ਹੈ ਘੀਆ ਛੋਲੇ ਦੀ।
ਕੁੱਕਰ ਦੀ ਨਾ ਹੋਰ।
ਇਹ ਹੋਰ ਤੁਸੀਂ ਇਹਨੂੰ ਫ੍ਰੀ ਕਰ ਦਿਓ ਬੋਤਲ ਨੂੰ, ਇੱਥੇ ਸਜਾਣੀ ਨਹੀਂ ਹੈ।
ਯਾਰ, ਇਹ ਤੇਲ ਬਚ ਜੂਗਾ।
ਨਹੀਂ ਨਹੀਂ, ਤੁਸੀਂ ਪਾ ਦਿਓ ਸਾਰਾ ਤੇਲ। ਹੋਰ ਇਹਨੂੰ ਉਲਟਾ ਕਰ ਦਿਓ।
ਯਾਰ, ਇੰਨਾ ਤੇਲ ਆ, ਵੇਖ ਲੈ, ਤੜਕਾ ਦੋ ਤਾਂ ਵਾਰੀ ਦਿੰਦਾ।
ਤਾਂ ਦਾਲ ਬਹੁਤ ਜ਼ਿਆਦਾ ਹੈਗੀ ਹੈ। ਹੁਣ ਤੇ ਤੜਕਾ ਕੱਟਿਆ ਪਿਆ। ਟਮਾਟਰ ਅਸੀਂ ਪਾਉਂਦੇ ਨਹੀਂ ਵੈਸੇ, ਟਮਾਟਰ ਨਹੀਂ ਪਾਉਂਦੇ ਨਾ ਤੇ ਨਹੀਂ ਤੇ ਟਮਾਟਰਾਂ ਨਾਲ ਚੀਜ਼ ਖੱਟੀ ਹੋ ਜਾਂਦੀ ਪਤਾ। ਸਬਜ਼ੀ ਵਗੈਰਾ ਖੱਟੀ ਹੋ ਜਾਂਦੀ।
ਹਾਂ।
ਇਹਨੂੰ ਚੱਕੋ ਜਰਾ ਇੱਕ ਮਿੰਟ, ਇਹ ਪੌਣੇ ਨਾਲ ਚੱਕੋ।
ਇਹ ਕੱਦੂ ਦੇ ਵਿੱਚ ਛੋਲੇ ਪਾ ਕੇ ਬਣਾਏ ਆ, ਮੈਂ ਦੱਸ ਦਿੰਦਾ।
ਮੈਂ ਫਿਰ ਸ਼ਕਲ ਵੇਖਣੀ ਹੈ, ਧਰੀ ਤੇ ਮੈਂ ਸੀ।
ਲੈ ਦੇਖ ਲਾ।
ਤੁਹਾਡੀ ਨਹੀਂ ਹੈ।
ਸੋਹਣਾ।
ਕਾਲੇ ਹੋ। ਇਹਨੂੰ ਚੱਕੋ। ਹਲਦੀ ਵੀ ਪਾਤੀ ਸੀਗਾ।
Yes, very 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 thank you very very much.
ਰਿੱਝ ਗਈ ਹੈ ਤੇ ਬਸ ਤੜਕੇ ਦੀ ਕਮੀ ਹੈ ਇਹਦੇ 'ਚ, ਦੇਖਿਓ ਜਰਾ।
ਰਿੱਝੀ ਨਹੀਂ।
ਹਜੇ ਨਹੀਂ ਰਿੱਝੀ ਤਾਂ ਪਾਣੀ ਬਹੁਤ ਪਾਤਾ, ਘੱਟ ਪਾਣੀ 'ਚ ਰਿੱਝ ਜਾਣੀ ਸੀ।
ਰਿੱਝੂਗੀ, ਮੈਂ ਤਾਂ ਤੈਨੂੰ ਦੱਸ ਰਿੰਨ ਕੇ ਛੱਡੂ ਕੱਲ੍ਹ ਦਾ ਵੱਡਾ ਗੈਸ ਤੇ।
ਇਹਨੂੰ ਕੜਛੀ ਮਾਰ ਦੇਣੀ ਸੀ, ਫੇਹ ਦੇਣੀ ਸੀ ਇੱਕ ਵਾਰੀ, ਕਿੰਨਾ ਕੁ ਪਤਾ ਲੱਗ ਜਾਂਦਾ।
ਹੂੰ।
ਕੜਛੀ ਮਾਰ ਕੇ ਫੇਹ ਦੇਣੀ ਸੀ, ਪਤਾ ਲੱਗ ਜਾਂਦਾ।
ਤੜਕਾ ਲਾ ਕੇ ਕਰਦਾ।
ਮੈਂ ਅੰਦਰ ਜਾ ਰਹੀ ਹਾਂ ਹੁਣ, ਗਰਮੀ ਲੱਗ ਰਹੀ ਮੈਨੂੰ।
ਲੈ, ਇੱਥੇ ਰਹਿ, ਤਪੱਸਿਆ ਕਰਨੀ ਪੈਂਦੀ ਹੁੰਦੀ ਆ।
ਤੁਸੀਂ ਚੌਂਕੀ ਲਿੱਤੀ ਹੋਈ ਹੈ, ਮੈਂ ਚੌਂਕੀ ਤੇ ਬਹਿਣਾ ਸੀ।
ਬਹਿ ਜਾ।
ਫਿਰ ਤੁਸੀਂ ਗਿਰ ਜਾਓਗੇ।
ਬਹਾ ਕੇ ਤੈਨੂੰ ਇੱਥੇ ਛੱਡੂ, ਤੈਨੂੰ ਪਤਾ ਲੱਗੇ।
ਮੈਂ ਉੱਥੇ ਨਹੀਂ ਬਹਿਣਾ, ਉੱਥੇ ਹਵਾ ਨਹੀਂ ਆਉਂਦੀ।
ਗਰਮੀ ਪਤਾ ਕਿੰਨੀ ਹੈ ਇੱਥੇ।
ਇੱਥੇ ਬੈਠਾ।
ਨਹੀਂ, ਮੈਂ ਤਪੱਸਿਆ ਕਰ ਰਿਹਾ ਇੱਕ ਹਿਸਾਬ ਦੀ।
ਗੱਡੀ ਆ ਗਈ। ਇਹ ਹੋਰਨ ਭਾਜੀ ਕਿੰਨਾ ਤੇਜ਼ ਵਜਾਉਂਦੇ ਨੇ।
ਐਵੇਂ ਮਾਰੀ ਜਾਂਦੇ ਆ ਹਾਰਨ।
ਇੱਥੇ ਕਿਹੜਾ ਇੰਨਾ ਹਾਈਵੇ ਰੋਡ ਹੈ?
ਉਹ ਪਤਾ ਕੀ ਗੱਲ ਆ, ਹਾਰਨ ਕਾਹਤੋਂ ਮਾਰ ਦਿੰਦਾ ਇਹ?
ਕੋਈ ਅੱਗੇ ਨਾ ਆ ਜੇ।
ਅੱਗੇ ਨਾ ਆ ਜੇ ਨਹੀਂ।
ਆਹੋ।
ਜਾਂ ਤਾਂ ਕਈ ਵਾਰ ਕੋਈ ਅੱਗੇ ਹੁੰਦਾ ਜਾਂ ਉਹ ਘਰਦਿਆਂ ਨੂੰ ਪਤਾ ਲੱਗ ਜਾਂਦਾ ਵੀ ਆ ਗਿਆ, ਛੇਤੀ ਛੇਤੀ ਗੇਟ ਖੋਲ੍ਹ ਗਏ।
ਡੋਗੀ। ਅੱਛਾ।
ਕਿਉਂਕਿ ਬੰਦਾ ਜਦੋਂ ਕੰਮ ਤੋਂ ਆਉਂਦਾ ਹੈਗਾ, ਥੱਕਿਆ ਟੁੱਟਿਆ ਹੁੰਦਾ, ਪਾਣੀ ਪੂਣੀ ਪੀਵਾਂ, ਕਦੋਂ ਡਿੱਗਾ ਮੰਜੇ ਤੇ ਮੈਂ।
ਜਿਵੇਂ ਸਾਡਾ ਸੋਨੂ ਆਂਦਾ ਲਾਇਬ੍ਰੇਰੀ ਤੋਂ ਹੀ। ਸਾਡਾ ਸੋਨੂ ਆਂਦਾ ਸੀ ਨਾ ਜਦੋਂ ਮੋਟੇ ਕੰਮ ਤੋਂ ਘਰੇ, 8 ਵਜੇ ਦਾ ਉਹਦਾ ਪੱਕਾ ਟਾਈਮ ਸੀ ਆਣਾ, ਤੇ ਉਹਨੇ ਲਾਇਬ੍ਰੇਰੀ ਤੋਂ ਹੀ ਹੋਰਨ ਮਾਰਦੇ ਆਣਾ ਵੀ ਉਹ ਘਰ ਤੱਕ ਵਜਾਂਦੇ ਆਂਦਾ ਸੀ।
ਉਹਨੂੰ ਵੀ ਕੰਮ ਕਰਨਾ।
ਬਸ ਬਸ, ਲੱਗ ਗਿਆ ਤੜਕਾ।
ਜਪਨੂਰ। ਓ ਰਮਣ, ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ, ਜਪਨੂਰ ਬੈਠਾ ਸਾਡਾ ਵਿਹੜੇ 'ਚ। ਤੇ ਮੋਟੋ ਮਾੜਾ ਮੋਟਾ ਜਿਹੜਾ ਭਾਂਡਾ ਟਿੰਡਾ ਰਹਿੰਦਾ ਸੀ। ਹਾਂਜੀ ਹਾਂਜੀ, ਦੱਸੋ ਜੀ, ਦੱਸੋ ਜੀ ਪਾਪਾ ਜੀ। ਕੀ ਕਹਿੰਦੇ ਆ ਤੁਸੀਂ? ਵੀ ਕੁਝ ਖੋਲਣਾ? ਤੁਸੀਂ ਦਿਲ ਦੇ ਰਾਜ਼ ਖੋਲਣੇ ਆਪਦੇ ਕੋਈ? ਹਾਂਜੀ ਬੋਲੋ। ਦੰਦ ਹੀ ਦਿਖਾਈ ਜਾਇਆ ਕਰ। ਹੈਂ? ਚਲੋ ਹੁਣ ਕਰੋ ਗੱਲ। ਹੈਂ? ਖੜਾ ਹੋਣਾ? ਚਲੋ ਆ ਜਾਓ। ਹੁਣ ਲੈ, ਲੋਅਰ ਦਾ ਨਾਲਾ ਫੜ ਲਿਆ। ਰਮਣ, ਰਮਣ, ਇਹਦੇ ਚੱਕੀ ਇੱਕ ਹੋਰ ਕੰਮ ਕਰ ਦੇ।
ਕੀ?
ਮੇਰੇ ਹੱਥ ਗੰਢਾ ਚੀਰ ਦੇ। ਤੁਹਾਡੀ ਬੋਲੀ 'ਚ ਪਿਆਜ਼ ਚੀਰ ਦੇ। ਹੈਂ?
ਆ ਕੀ ਗੱਲ?
ਜਾਣੀ ਕਿ ਐਡਾ ਕੁ ਗੰਢਾ ਚੀਰੀਂ, ਐਡਾ ਕੁ, ਬਾਹਲਾ ਵੱਡਾ ਵੀ ਨਾ ਹੋਵੇ। ਕਿਹੜੇ ਚੋਂ? ਵਿਖਾਈਂ ਇੱਧਰ। ਵਿਖਾਈਂ ਕਿਹੜਾ? ਵਿਖਾਈਂ ਕਿੱਡਾ ਕੁ? ਬਸ ਠੀਕ ਆ। ਇਹਨੂੰ ਕੱਟੀਂ ਦੂਜੂ। ਗੋਲ ਕੱਟੇਂਗੀ ਕਿ ਚੌਰਸ? ਤੂੰ ਨਾਲਾ ਨਾ ਖਿੱਚਿਆ ਕਰ ਲੋਅਰ ਦਾ ਜਪਨੂਰ। ਕੀ ਕਰਦੇ ਆ ਤੁਸੀਂ? ਕੋਲਗੇਟ ਦੀ ਮਸ਼ਹੂਰੀ ਦਿਓ ਹੱਸ ਕੇ। ਖਿੱਚ ਖਿੱਚ ਖਿੱਚ। ਨੂਰੇ, ਕੋਲਗੇਟ ਦੀ ਮਸ਼ਹੂਰੀ ਮਤਲਬ ਰੁੜ੍ਹਦੀ ਆ। ਚਲੋ ਚਲੋ ਚਲੋ, ਕਰੋ ਟਰਾਈ। ਮੂੰਹ ਨਾ ਮਾਰ ਲਈਂ ਪੁੱਤ। ਗੱਦਾ ਰੱਖ ਦਿਆ ਕਰ ਰਮਨ, ਰੋੜਨ ਦੀ ਟਰਾਈ ਕਰਦੀ ਆ ਹੁਣ ਇਹ। ਜਪਨੂਰ, ਰੁੜ੍ਹਦੀ ਆ, ਆਵੇ ਲੈ।
ਡਰਦੀ ਆ। ਹਾਂ, ਮੈਂ ਚੱਕਾਂ ਹੁਣ ਤੈਨੂੰ। ਆ ਜਾਓ ਫਿਰ, ਆ ਜਾਓ। ਖੜਾ ਹੋ, ਖੜਾ ਹੋ। ਓਏ ਚੁੱਪ, ਚੱਲ ਬਈ ਚੋਬਰਾ, ਖੜਾ ਹੋ ਜਾ। ਓਏ ਚੱਲ ਬਈ, ਚੱਲ ਬਈ, ਚੱਲ ਬਈ। ਹਾਂ ਹਾਂ, ਚੋਬਰ ਖੜਾ ਹੋ ਗਿਆ ਬਈ ਸਾਡਾ। ਹਾਂ, ਆ ਜਾਓ ਤੁਰ ਕੇ ਮੇਰੇ ਕੋਲ ਆਓ, ਤੁਰ ਕੇ ਆਓ, ਚਲੋ। ਭੱਜ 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 ਕਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ। ਚੀਜ਼ੀ ਲੈ ਲਓ ਬਈ, ਚੀਜ਼ੀ। ਭੱਜ ਕੇ ਭੱਜ।
ਕੀ ਪਾਇਆ ਵਾ?
ਖੀਰਾ।
ਹੈਂ?
ਖੀਰਾ। ਆ ਗਈ।
ਪਾਇਆ ਖੀਰਾ?
ਉਹ ਜਾਂਦੀ ਹੈ ਫੇਰ ਇਹ। ਹਾਂ ਪੁੱਤ, ਮੱਥਾ ਨਹੀਂ ਵੱਜਦਾ, ਆ ਮੂਹਰੇ ਲੱਗ ਜਾਂਦਾ।